ਇੱਕ ਪੋਹ, anandpur sahib ਦਾ ਘੇਰਾ ਅਤੇ ਅੰਤਿਮ ਫੈਸਲਾ। ਅੱਜ ਇੱਕ ਪੋਹ ਹੈ। ਇਹ ਉਹ ਸਮਾਂ ਹੈ ਜਦੋਂ anandpur sahib ਦੀ ਪਵਿੱਤਰ ਧਰਤੀ ਮੁਗਲਾਂ ਅਤੇ ਪਹਾੜੀ ਰਾਜਿਆਂ ਦੀਆਂ ਫੌਜਾਂ ਦੁਆਰਾ ਪਾਈਆਂ ਘੇਰਾਬੰਦੀਆਂ ਨਾਲ ਜੂਝ ਰਹੀ ਸੀ। ਕਈ ਮਹੀਨਿਆਂ ਤੋਂ ਇਹ ਘੇਰਾ ਪਿਆ ਹੋਇਆ ਸੀ। ਕਲਪਨਾ ਕਰੋ ਉਸ ਸਮੇਂ ਦੀ। ਕਿਲ੍ਹੇ ਦੇ ਅੰਦਰ ਰਾਸ਼ਨ ਪਾਣੀ ਖਤਮ ਹੋ ਰਿਹਾ ਸੀ। ਸਿੰਘਾਂ ਦੇ ਸਬਰ ਦਾ ਇਮਤਿਹਾਨ ਚੱਲ ਰਿਹਾ ਸੀ। ਬਾਹਰ ਦੁਸ਼ਮਣਾਂ ਦੀਆਂ ਫੌਜਾਂ ਟਿੱਡੀ ਦਲ ਵਾਂਗ ਖੜ੍ਹੀਆਂ ਸਨ। ਦਸ਼ਮੇਸ਼ ਪਿਤਾ ਦੇ ਚਿਹਰੇ ਤੇ ਇੱਕ ਅਜੀਬ ਜਿਹਾ ਜਲਾਲ ਸੀ। ਉਹ ਜਾਣਦੇ ਸਨ ਕਿ ਆਉਣ ਵਾਲਾ ਸਮਾਂ ਬਹੁਤ ਭਿਆਨਕ ਹੋਣ ਵਾਲਾ ਹੈ। ਇਸ ਦਿਨ ਦੁਸ਼ਮਣਾਂ ਨੇ ਝੂਠੀਆਂ ਕਸਮਾਂ ਖਾਧੀਆਂ। ਉਹਨਾਂ ਨੇ ਗਊ ਅਤੇ ਕੁਰਾਨ ਦੀਆਂ ਕਸਮਾਂ ਖਾ ਕੇ ਸੁਨੇਹੇ ਭੇਜੇ ਕਿ ਜੇਕਰ ਗੁਰੂ ਸਾਹਿਬਾਨ ਕਿਲ੍ਹਾ ਖਾਲੀ ਕਰ ਦੇਣ ਤਾਂ ਉਹਨਾਂ ਨੂੰ ਬਿਨਾਂ ਕਿਸੇ ਨੁਕਸਾਨ ਦੇ ਜਾਣ ਦਿੱਤਾ ਜਾਵੇਗਾ। ਹਾਲਾਂਕਿ ਗੁਰੂ ਜੀ ਜਾਣਦੇ ਸਨ ਕਿ ਇਹ ਕਸਮਾਂ ਝੂਠੀਆਂ ਹਨ, ਪਰ ਸਿੰਘਾਂ ਦੇ ਕਹਿਣ ਤੇ ਅਤੇ ਇਤਿਹਾਸ ਨੂੰ ਇੱਕ ਨਵਾਂ ਮੋੜ ਦੇਣ ਲਈ ਗੁਰੂ ਜੀ ਨੇ anandpur sahib ਦਾ ਕਿਲ੍ਹਾ ਛੱਡਣ ਦਾ ਫੈਸਲਾ ਕੀਤਾ। ਇਹ ਫੈਸਲਾ ਕੋਈ ਆਮ ਨਹੀਂ ਸੀ। ਇਹ ਉਸ ਆਨੰਦ ਦੀ ਪੁਰੀ ਨੂੰ ਛੱਡਣ ਦਾ ਫੈਸਲਾ ਸੀ ਜਿੱਥੇ ਖਾਲਸਾ ਪੰਥ ਦੀ ਸਾਜਨਾ ਹੋਈ ਸੀ, ਜਿੱਥੇ ਸਿੱਖੀ ਦਾ ਬੂਟਾ ਪ੍ਰਫੁੱਲਤ ਹੋਇਆ ਸੀ। ਇਹ ਫੈਸਲਾ sarbans daan ਕਰਨ ਦੀ ਸ਼ੁਰੂਆਤ ਸੀ। ਇੱਕ ਪੋਹ ਦੀ ਰਾਤ ਤਿਆਰੀਆਂ ਦੀ ਰਾਤ ਸੀ, ਇੱਕ ਅਜਿਹੇ ਸਫ਼ਰ ਦੀ ਤਿਆਰੀ ਜਿਸ ਨੇ ਮੁੜ ਵਾਪਸ ਨਹੀਂ ਆਉਣਾ ਸੀ। ਦੋ ਪੋਹ, ਭੁੱਖ ਅਤੇ ਸਿਦਕ। anandpur sahib ਦੇ ਕਿਲ੍ਹੇ ਵਿੱਚ ਹਾਲਤ ਬਹੁਤ ਨਾਜ਼ੁਕ ਹੋ ਚੁੱਕੇ ਸਨ। ਇਤਿਹਾਸ ਗਵਾਹ ਹੈ ਕਿ ਜਦੋਂ ਰਸਦ ਪਾਣੀ ਮੁੱਕ ਗਿਆ ਤਾਂ ਸਿੰਘਾਂ ਨੂੰ ਦਰੱਖਤਾਂ ਦੇ ਛਿਲਕੇ ਅਤੇ ਪੱਤੇ ਉਬਾਲ ਕੇ ਖਾਣੇ ਪਏ। ਪ੍ਰਸ਼ਾਦਾ ਛਕਣ ਲਈ ਕੁਝ ਨਹੀਂ ਸੀ ਬਚਿਆ। ਪਰ ਹੈਰਾਨੀ ਦੀ ਗੱਲ ਇਹ ਸੀ ਕਿ ਸਰੀਰ ਕਮਜ਼ੋਰ ਹੋ ਰਹੇ ਸਨ, ਪਰ ਆਤਮਾ ਨਹੀਂ। guru gobind singh ji ਸਿੰਘਾਂ ਦਾ ਹੌਸਲਾ ਵਧਾਉਂਦੇ ਸਨ। ਇਹ ਉਹ ਸਮਾਂ ਸੀ ਜਦੋਂ ਇੱਕ ਪਾਸੇ ਭੁੱਖ ਸੀ ਅਤੇ ਦੂਜੇ ਪਾਸੇ ਮੁਗਲਾਂ ਦੇ ਤੋਪਾਂ ਦੇ ਗੋਲੇ। ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਵੇਖਦੇ ਅਤੇ ਸੋਚਦੇ ਕਿ ਇਹ ਮਾਸੂਮ ਬੱਚੇ ਭੁੱਖੇ ਪੇਟ ਕਿਵੇਂ ਸੌਂਦੇ ਹੋਣਗੇ। ਪਰ ਛੋਟੇ ਸਾਹਿਬਜ਼ਾਦਿਆਂ ਦੇ ਚਿਹਰੇ ਤੇ ਕੋਈ ਸ਼ਿਕਨ ਵੀ ਨਹੀਂ ਸੀ। ਉਹ ਆਪਣੇ ਪਿਤਾ ਅਤੇ ਦਾਦੀ ਦੀ ਗੋਦ ਵਿੱਚ ਬੈਠ ਕੇ ਜੰਗ ਦੀਆਂ ਕਹਾਣੀਆਂ ਸੁਣਦੇ ਸਨ। ਦੁਸ਼ਮਣ ਸੋਚਦਾ ਕਿ ਸਿੱਖ ਭੁੱਖ ਨਾਲ ਹਾਰ ਜਾਣਗੇ, ਪਰ ਉਸ ਨੂੰ ਨਹੀਂ ਸੀ ਪਤਾ ਕਿ ਇਹ ਗੁਰੂ ਨਾਨਕ ਦਾ ਖਾਲਸਾ ਹੈ ਜੋ ਸਿਰ ਦੇ ਸਕਦਾ ਹੈ ਪਰ ਸਿਦਕ ਨਹੀਂ ਹਾਰ ਸਕਦਾ। ਅੱਜ ਅਸੀਂ ਉਹਨਾਂ ਮਹਾਨ ਯੋਧਿਆਂ ਨੂੰ ਪ੍ਰਣਾਮ ਕਰਦੇ ਹਾਂ ਜਿਨ੍ਹਾਂ ਨੇ ਭੁੱਖੇ ਰਹਿ ਕੇ ਵੀ ਧਰਮ ਦਾ ਝੰਡਾ ਉੱਚਾ ਰੱਖਿਆ। ਤਿੰਨ ਪੋਹ, ਔਰੰਗਜ਼ੇਬ ਦੀ ਚਿੱਠੀ। ਤਿੰਨ ਪੋਹ ਦੀ ਇਤਿਹਾਸਕ ਘੜੀ ਹੈ ਜਦੋਂ ਮੁਗਲ ਫੌਜਾਂ ਅਤੇ ਪਹਾੜੀ ਰਾਜੇ ਜ਼ੋਰ ਲਗਾ ਕੇ ਵੀ anandpur sahib ਨੂੰ ਜਿੱਤ ਨਹੀਂ ਸਕੇ ਤਾਂ ਉਹਨਾਂ ਨੇ ਧੋਖੇ ਦਾ ਸਹਾਰਾ ਲਿਆ। ਕਿਲ੍ਹੇ ਵਿੱਚੋਂ ਦੁਸ਼ਮਣਾਂ ਦੇ ਦੋ ਸੈਨਿਕ ਸੁਨੇਹਾ ਲੈ ਕੇ ਆਏ। ਬਾਦਸ਼ਾਹ ਔਰੰਗਜ਼ੇਬ ਵੱਲੋਂ ਇੱਕ ਚਿੱਠੀ ਆਈ ਜਿਸ ਵਿੱਚ ਕੁਰਾਨ ਸ਼ਰੀਫ ਦੀ ਕਸਮ ਖਾਧੀ ਗਈ ਸੀ। ਦੂਜੇ ਪਾਸੇ ਪਹਾੜੀ ਰਾਜਿਆਂ ਨੇ ਆਟੇ ਦੀ ਗਊ ਬਣਾ ਕੇ ਮੰਦਰਾਂ ਦੀਆਂ ਕਸਮਾਂ ਖਾਧੀਆਂ। ਸੁਨੇਹਾ ਇਹ ਸੀ ਕਿ ਗੁਰੂ ਜੀ, ਤੁਸੀਂ ਕਿਲ੍ਹਾ ਖਾਲੀ ਕਰ ਦਿਓ, ਅਸੀਂ ਤੁਹਾਨੂੰ ਸੁਰੱਖਿਅਤ ਰਸਤਾ ਦੇਵਾਂਗੇ ਅਤੇ ਤੁਹਾਡੇ ਉੱਤੇ ਹਮਲਾ ਨਹੀਂ ਕਰਾਂਗੇ। ਗੁਰੂ ਸਾਹਿਬ ਜਾਣਦੇ ਸਨ ਕਿ ਇਹ ਸਿਆਸਤ ਹੈ, ਇਹ ਧੋਖਾ ਹੈ।
ਉਹ ਜਾਣਦੇ ਸਨ ਕਿ ਔਰੰਗਜ਼ੇਬ ਆਪਣੀ ਕਸਮ ਤੇ ਕਾਇਮ ਨਹੀਂ ਰਹੇਗਾ, ਪਰ ਕਿਲ੍ਹੇ ਦੇ ਅੰਦਰ ਸਿੰਘਾਂ ਅਤੇ ਮਾਤਾ ਗੁਜਰੀ ਜੀ ਦਾ ਵਿਚਾਰ ਸੀ ਕਿ ਹੁਣ ਕਿਲ੍ਹਾ ਛੱਡ ਦੇਣਾ ਚਾਹੀਦਾ ਹੈ, ਕਿਉਂਕਿ ਅੰਦਰ ਹਾਲਾਤ ਬਹੁਤ ਖਰਾਬ ਸਨ। ਗੁਰੂ ਸਾਹਿਬ ਨੇ ਸੰਗਤ ਨੂੰ ਸਮਝਾਇਆ ਕਿ ਦੁਸ਼ਮਣ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ, ਪਰ ਫਿਰ ਵੀ ਫੈਸਲੇ ਦਾ ਸਤਿਕਾਰ ਕਰਦਿਆਂ ਗੱਲਬਾਤ ਸ਼ੁਰੂ ਹੋਈ। ਇਹ ਦਿਨ ਸਾਨੂੰ ਸਿਖਾਉਂਦਾ ਹੈ ਕਿ ਕਿਵੇਂ ਧਰਮੀ ਪੁਰਖ ਹਰ ਚਾਲ ਨੂੰ ਪਹਿਲਾਂ ਹੀ ਭਾਂਪ ਲੈਂਦੇ ਹਨ। ਚਾਰ ਪੋਹ, ਕਸਮਾਂ ਦੀ ਪਰਖ। ਚਾਰ ਪੋਹ, ਜਦੋਂ ਦੁਸ਼ਮਣਾਂ ਨੇ ਬਾਰ-ਬਾਰ ਕਸਮਾਂ ਖਾਧੀਆਂ ਕਿ ਅਸੀਂ ਹਮਲਾ ਨਹੀਂ ਕਰਾਂਗੇ, ਤਾਂ ਸੱਚੇ ਪਾਤਸ਼ਾਹ ਨੇ ਸਿੰਘਾਂ ਨੂੰ ਦੁਸ਼ਮਣ ਦੀ ਅਸਲੀਅਤ ਦਿਖਾਉਣ ਲਈ ਇੱਕ ਪਰਖ ਕੀਤੀ। ਗੁਰੂ ਸਾਹਿਬ ਨੇ ਹੁਕਮ ਦਿੱਤਾ ਕਿ ਰਾਤ ਦੇ ਹਨੇਰੇ ਵਿੱਚ ਕੁਝ ਬੈਲ ਗੱਡੀਆਂ ਤਿਆਰ ਕੀਤੀਆਂ ਜਾਣ। ਇਹਨਾਂ ਗੱਡੀਆਂ ਵਿੱਚ ਕੀਮਤੀ ਸਮਾਨ ਨਹੀਂ, ਸਗੋਂ ਪੁਰਾਣੇ ਜੁੱਤੇ, ਟੁੱਟੇ ਹੋਏ ਭਾਂਡੇ ਅਤੇ ਕੂੜਾ ਕਰਕਟ ਲੱਦ ਦਿੱਤਾ ਗਿਆ। ਇਹਨਾਂ ਉੱਪਰ ਕੀਮਤੀ ਕੱਪੜੇ ਪਾ ਦਿੱਤੇ ਗਏ ਤਾਂ ਜੋ ਲੱਗੇ ਕਿ ਇਹ ਖਜ਼ਾਨਾ ਜਾ ਰਿਹਾ ਹੈ। ਜਿਵੇਂ ਹੀ ਇਹ ਗੱਡੇ ਕਿਲ੍ਹੇ ਤੋਂ ਬਾਹਰ ਨਿਕਲੇ, ਤਾਂ ਕਸਮਾਂ ਖਾਣ ਵਾਲੇ ਪਹਾੜੀ ਰਾਜੇ ਅਤੇ ਮੁਗਲ ਫੌਜੀ ਭੁੱਖੇ ਬਘਿਆੜਾਂ ਵਾਂਗ ਟੁੱਟ ਕੇ ਪੈ ਗਏ। ਉਹਨਾਂ ਨੂੰ ਲੱਗਾ ਗੁਰੂ ਸਾਹਿਬ ਆਪਣਾ ਖਜ਼ਾਨਾ ਬਾਹਰ ਭੇਜ ਰਹੇ ਹਨ, ਪਰ ਜਦੋਂ ਬੋਰੀਆਂ ਖੋਲ੍ਹੀਆਂ ਤਾਂ ਵਿੱਚੋਂ ਕੂੜਾ ਨਿਕਲਿਆ। ਇਹ ਦੇਖ ਕੇ ਸਿੰਘਾਂ ਦੀਆਂ ਅੱਖਾਂ ਖੁੱਲ੍ਹ ਗਈਆਂ। ਗੁਰੂ ਸਾਹਿਬ ਨੇ ਸਾਬਤ ਕਰ ਦਿੱਤਾ ਕਿ ਦੁਸ਼ਮਣ ਦੀ ਨੀਅਤ ਸਾਫ਼ ਨਹੀਂ ਹੈ। ਦੁਸ਼ਮਣ ਬੇਨਕਾਬ ਹੋ ਚੁੱਕਾ ਸੀ, ਪਰ ਫਿਰ ਵੀ ਵਾਅਦੇ ਮੁਤਾਬਿਕ ਅਨੰਦਪੁਰ ਛੱਡਣ ਦੀ ਤਿਆਰੀ ਸ਼ੁਰੂ ਹੋਈ। ਪੰਜ ਪੋਹ, ਵਿਛੋੜੇ ਦੀ ਤਿਆਰੀ। ਪੰਜ ਪੋਹ ਦਾ ਦਿਨ anandpur sahib ਦੀ ਗਲੀਆਂ ਵਿੱਚ ਅੱਜ ਉਦਾਸੀ ਵੀ ਹੈ ਅਤੇ ਵੈਰਾਗ ਵੀ। ਮਾਤਾ ਗੁਜਰੀ ਜੀ ਅਤੇ ਪੰਥ ਦੇ ਸਿਆਣੇ ਸਿੰਘਾਂ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ। ਉਹਨਾਂ ਕਿਹਾ, ਪਾਤਸ਼ਾਹ, ਜੇ ਆਪ ਜੀ ਸਲਾਮਤ ਰਹੇ ਤਾਂ ਪੰਥ ਫਿਰ ਤੋਂ ਖੜ੍ਹਾ ਹੋ ਜਾਵੇਗਾ, ਅਨੰਦਪੁਰ ਫਿਰ ਵਸ ਜਾਵੇਗਾ, ਪਰ ਹੁਣ ਸਾਨੂੰ ਇੱਥੋਂ ਨਿਕਲਣਾ ਚਾਹੀਦਾ ਹੈ। guru gobind singh ji ਨੇ ਪੰਜ ਪ੍ਰਧਾਨੀ ਮਰਿਆਦਾ ਅਤੇ ਸੰਗਤ ਦੇ ਪਿਆਰ ਅੱਗੇ ਸਿਰ ਝੁਕਾਇਆ। ਛੇ ਪੋਹ ਦੀ ਰਾਤ ਨੂੰ anandpur sahib ਛੱਡਣ ਦਾ ਫੈਸਲਾ ਪ੍ਰਵਾਨ ਕੀਤਾ ਗਿਆ। ਅੱਜ ਦਾ ਦਿਨ ਤਿਆਰੀਆਂ ਦਾ ਦਿਨ ਸੀ। ਸਭ ਕੁਝ ਸਮੇਟਿਆ ਜਾ ਰਿਹਾ ਸੀ, ਭਾਰੀ ਸਮਾਨ ਪਿੱਛੇ ਛੱਡਿਆ ਜਾ ਰਿਹਾ ਸੀ ਅਤੇ ਸਿਰਫ ਜ਼ਰੂਰੀ ਸ਼ਸਤਰ ਅਤੇ ਗ੍ਰੰਥ ਸਾਹਿਬ ਜੀ ਨਾਲ ਲਿਜਾਏ ਜਾ ਰਹੇ ਸਨ। ਹਰ ਅੱਖ ਨਮ ਸੀ, ਕਿਉਂਕਿ ਅਨੰਦਪੁਰ ਸਿਰਫ ਇੱਕ ਸ਼ਹਿਰ ਨਹੀਂ, ਸਿੱਖਾਂ ਦਾ ਘਰ ਸੀ। ਇਹ ਉਹ ਧਰਤੀ ਸੀ ਜਿੱਥੇ ਖਾਲਸਾ ਪ੍ਰਗਟ ਹੋਇਆ ਸੀ, ਜਿੱਥੇ ਨੌ ਸਾਲ ਦੇ ਗੋਬਿੰਦ ਰਾਏ ਨੇ ਪਿਤਾ ਗੁਰੂ ਤੇਗ ਬਹਾਦਰ ਜੀ ਨੂੰ ਦਿੱਲੀ ਤੋਰਿਆ ਸੀ। ਸਾਰਾ ਦਿਨ ਤਿਆਰੀਆਂ ਹੁੰਦੀਆਂ ਰਹੀਆਂ। ਰਾਤ ਪੈ ਰਹੀ ਸੀ, ਸਰਦੀ ਆਪਣੇ ਜੋਬਨ ਉੱਤੇ ਸੀ। ਸਿੰਘ ਜਾਣਦੇ ਸਨ ਕਿ ਬਾਹਰ ਮੌਤ ਖੜ੍ਹੀ ਹੈ, ਪਰ ਸਤਿਗੁਰੂ ਦੇ ਹੁਕਮ ਤੇ ਫੁੱਲ ਚੜ੍ਹਾਉਣ ਲਈ ਸਭ ਤਿਆਰ ਸਨ। ਤਿਆਰੀਆਂ ਮੁਕੰਮਲ ਸਨ। ਆਉਣ ਵਾਲੀ ਰਾਤ ਕਹਿਰ ਦੀ ਰਾਤ ਹੋਣ ਵਾਲੀ ਸੀ। ਉਹ ਰਾਤ ਜਦੋਂ ਕਲਗੀਆਂ ਵਾਲੇ ਨੇ ਆਪਣੇ ਘਰ ਨੂੰ ਆਖਰੀ ਵਾਰ ਦੇਖਿਆ। ਛੇ ਪੋਹ, ਅਨੰਦਪੁਰ ਦਾ ਤਿਆਗ ਤੇ ਸਿਰਸਾ ਵੱਲ ਚਾਲੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਛੇ ਪੋਹ ਦੀ ਉਹ ਕਹਿਰ ਭਰੀ ਰਾਤ ਹੈ ਜਦੋਂ ਕਲਗੀਆਂ ਵਾਲੇ ਨੇ anandpur sahib ਨੂੰ ਅਲਵਿਦਾ ਕਿਹਾ। ਰਾਤ ਦਾ ਪਿਛਲਾ ਪਹਿਰ ਸੀ, ਸਰਦੀ ਆਪਣੇ ਜੋਬਨ ਉੱਤੇ ਸੀ।
ਕਿਲ੍ਹੇ ਤੋਂ ਬਾਹਰ ਨਿਕਲਦਿਆਂ ਹੀ, ਜਿਵੇਂ ਗੁਰੂ ਸਾਹਿਬਾਨ ਨੂੰ ਪਹਿਲਾਂ ਹੀ ਅੰਦਾਜ਼ਾ ਸੀ, ਦੁਸ਼ਮਣਾਂ ਨੇ ਆਪਣੀਆਂ ਸਾਰੀਆਂ ਝੂਠੀਆਂ ਕਸਮਾਂ ਤੋੜ ਦਿੱਤੀਆਂ। ਮੁਗਲ ਅਤੇ ਪਹਾੜੀ ਫੌਜਾਂ ਨੇ ਸਿੰਘਾਂ ਉੱਤੇ ਹਮਲਾ ਕਰ ਦਿੱਤਾ। ਸਥਿਤੀ ਬਹੁਤ ਭਿਆਨਕ ਸੀ। ਇੱਕ ਪਾਸੇ ਹਨੇਰੀ ਰਾਤ, ਦੂਜੇ ਪਾਸੇ ਕੜਾਕੇ ਦੀ ਠੰਡ ਅਤੇ ਤੀਜੇ ਪਾਸੇ ਦੁਸ਼ਮਣਾਂ ਦੇ ਤੀਰਾਂ ਅਤੇ ਗੋਲੀਆਂ ਦੀ ਬੌਛਾਰ। ਭਾਈ ਉਦੈ ਸਿੰਘ ਅਤੇ ਭਾਈ ਬਚਿੱਤਰ ਸਿੰਘ ਵਰਗੇ ਸੂਰਬੀਰ ਯੋਧਿਆਂ ਨੇ ਦੁਸ਼ਮਣਾਂ ਦਾ ਮੁਕਾਬਲਾ ਕੀਤਾ ਤਾਂ ਜੋ ਗੁਰੂ ਸਾਹਿਬਾਨ ਅਤੇ ਪਰਿਵਾਰ ਅੱਗੇ ਵਧ ਸਕਣ। ਇਹ ਸਫ਼ਰ ਆਮ ਸਫ਼ਰ ਨਹੀਂ ਸੀ। ਇਹ ਉਹਨਾਂ ਮਹਾਨ ਸਾਹਿਬਜ਼ਾਦਿਆਂ ਦਾ ਸਫ਼ਰ ਸੀ ਜਿਨ੍ਹਾਂ ਨੇ ਅਜੇ ਦੁਨੀਆ ਦੇਖਣੀ ਸੀ। ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਅਤੇ ਸਭ ਤੋਂ ਛੋਟੇ ਬਾਬਾ ਫਤਿਹ ਸਿੰਘ ਜੀ ਸਭ ਇਸ ਕਾਫਲੇ ਦਾ ਹਿੱਸਾ ਸਨ। ਮਾਤਾ ਗੁਜਰੀ ਜੀ ਦੀਆਂ ਅੱਖਾਂ ਵਿੱਚ ਆਪਣੇ ਪੋਤਿਆਂ ਲਈ ਫਿਕਰ ਸੀ। ਕਾਫਲਾ ਲੜਦਾ ਭਿੜਦਾ ਕੀਰਤਪੁਰ ਸਾਹਿਬ ਤੋਂ ਹੁੰਦਾ ਹੋਇਆ ਸਰਸਾ ਨਦੀ ਦੇ ਕੰਢੇ ਵੱਲ ਵਧ ਰਿਹਾ ਸੀ। ਕਿਸੇ ਨੂੰ ਨਹੀਂ ਸੀ ਪਤਾ ਕਿ ਅਗਲੇ ਪਲ ਕੀ ਹੋਣ ਵਾਲਾ ਹੈ, ਪਰ ਸਭ ਦਾ ਭਰੋਸਾ ਆਪਣੇ ਗੁਰੂ ਪਿਤਾ ਤੇ ਅਟਲ ਸੀ। ਛੇ ਪੋਹ ਦੀ ਇਹ ਰਾਤ sikh itihas ਦੀ ਸਭ ਤੋਂ ਲੰਬੀ ਅਤੇ ਦਰਦਨਾਕ ਰਾਤਾਂ ਵਿੱਚੋਂ ਇੱਕ ਸੀ। ਸੱਤ ਪੋਹ, ਸਰਸਾ ਨਦੀ ਦਾ ਕਹਿਰ ਅਤੇ ਪਰਿਵਾਰ ਵਿਛੋੜਾ। ਇਹ ਉਹ ਦਿਨ ਜਦੋਂ ਸਰਸਾ ਨਦੀ sikh itihas ਦੇ ਸਭ ਤੋਂ ਵੱਡੇ ਵਿਛੋੜੇ ਦੀ ਗਵਾਹ ਬਣੀ। ਪਿਛਲੀ ਰਾਤ ਤੋਂ ਚੱਲਦਿਆਂ ਜਦੋਂ ਗੁਰੂ ਸਾਹਿਬਾਨ ਦਾ ਕਾਫਲਾ ਅੰਮ੍ਰਿਤ ਵੇਲੇ ਸਰਸਾ ਨਦੀ ਦੇ ਕੰਢੇ ਪਹੁੰਚਿਆ ਤਾਂ ਕੁਦਰਤ ਵੀ ਜਿਵੇਂ ਇਮਤਿਹਾਨ ਲੈਣ ਲਈ ਤੁਲੀ ਹੋਈ ਸੀ। ਬਾਰਿਸ਼ ਕਾਰਨ ਸਰਸਾ ਨਦੀ ਵਿੱਚ ਭਾਰੀ ਹੜ੍ਹ ਆਇਆ ਹੋਇਆ ਸੀ, ਪਾਣੀ ਚੜ੍ਹਿਆ ਹੋਇਆ ਸੀ ਅਤੇ ਲਹਿਰਾਂ ਸ਼ੂਕ ਰਹੀਆਂ ਸਨ। ਪਿੱਛੇ ਦੁਸ਼ਮਣ ਦੀ ਫੌਜ ਲਗਾਤਾਰ ਹਮਲੇ ਕਰ ਰਹੀ ਸੀ। ਗੁਰੂ ਸਾਹਿਬਾਨ ਨੇ ਇੱਕ ਇਤਿਹਾਸਕ ਫੈਸਲਾ ਲਿਆ। ਉਹਨਾਂ ਨੇ ਉੱਥੇ ਹੀ ਦੁਸ਼ਮਣਾਂ ਦੇ ਹਮਲਿਆਂ ਅਤੇ ਨਦੀ ਦੇ ਸ਼ੋਰ ਦਰਮਿਆਨ ਆਸਾ ਦੀ ਵਾਰ ਦਾ ਕੀਰਤਨ ਸ਼ੁਰੂ ਕਰਵਾਇਆ। ਇਹ ਸੀ ਸਿੱਖੀ ਦਾ ਸਿਦਕ। ਮੌਤ ਸਾਹਮਣੇ ਖੜ੍ਹੀ ਹੈ, ਪਰ ਗੁਰੂ ਦਾ ਸਿੱਖ ਅਡੋਲ ਹੈ। ਕੀਰਤਨ ਤੋਂ ਬਾਅਦ ਨਦੀ ਪਾਰ ਕਰਨ ਦਾ ਹੁਕਮ ਹੋਇਆ। ਘੋੜੇ ਪਾਣੀ ਵਿੱਚ ਉਤਾਰੇ ਗਏ। ਪਾਣੀ ਦਾ ਵਹਾਅ ਇੰਨਾ ਤੇਜ਼ ਸੀ ਕਿ ਕਈ ਸਿੰਘ ਅਤੇ ਬੇਕੀਮਤੀ ਸਿੱਖ ਸਾਹਿਤ ਨਦੀ ਦੇ ਪਾਣੀ ਵਿੱਚ ਰੁੜ੍ਹ ਗਿਆ। ਅਤੇ ਫਿਰ ਉਹ ਭਾਣਾ ਵਰਤਿਆ ਜਿਸ ਨੇ ਕਿ ਇਤਿਹਾਸ ਬਦਲ ਦਿੱਤਾ। ਇਸ ਭੱਜ ਦੌੜ ਵਿੱਚ guru gobind singh ji ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਗੁਰੂ ਸਾਹਿਬਾਨ ਅਤੇ ਵੱਡੇ ਸਾਹਿਬਜ਼ਾਦੇ ਅਤੇ ਕੁਝ ਸਿੰਘ ਇੱਕ ਪਾਸੇ ਹੋ ਗਏ। ਮਾਤਾ ਸੁੰਦਰੀ ਜੀ ਅਤੇ ਮਾਤਾ ਸਾਹਿਬ ਕੌਰ ਜੀ ਭਾਈ ਮਨੀ ਸਿੰਘ ਜੀ ਨਾਲ ਦਿੱਲੀ ਵੱਲ ਨਿਕਲ ਗਏ ਅਤੇ ਬਿਰਧ ਮਾਤਾ ਗੁਜਰੀ ਜੀ ਆਪਣੇ ਦੋ ਛੋਟੇ ਲਾਲਾਂ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਨਾਲ ਇਕੱਲੇ ਰਹਿ ਗਏ। ਇਹ ਪਰਿਵਾਰ ਵਿਛੋੜਾ ਸੀ। ਸਰਸਾ ਦੇ ਕੰਢੇ ਤੇ ਸਰਬੰਸ ਬਿਖਰ ਗਿਆ। ਇੱਕ ਪਾਸੇ ਦਸ਼ਮੇਸ਼ ਪਿਤਾ guru gobind singh ji ਆਪਣੇ ਦੋ ਵੱਡੇ ਲਖਤੇ ਜਿਗਰ ਅਤੇ ਗਿਣਤੀ ਦੇ ਚਾਲੀ ਭੁੱਖੇ ਭਾਣੇ ਸਿੰਘਾਂ ਨਾਲ ਰੋਪੜ ਦੇ ਰਸਤੇ ਹੁੰਦੇ ਹੋਏ ਚਮਕੌਰ ਸਾਹਿਬ ਵੱਲ ਵਧ ਰਹੇ ਸਨ। ਪਿੱਛੇ ਮੁਗਲ ਫੌਜਾਂ ਲਗਾਤਾਰ ਪਿੱਛਾ ਕਰ ਰਹੀਆਂ ਸਨ। ਹਰ ਪਲ ਸੰਘਰਸ਼ ਦਾ ਸੀ। ਅਤੇ ਦੂਜੇ ਪਾਸੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਇਕੱਲੇ ਬੇਸਹਾਰਾ ਜੰਗਲਾਂ ਅਤੇ ਬਿਆਬਾਨਾਂ ਵਿੱਚ ਭਟਕ ਰਹੇ ਸਨ।
ਕਲਪਨਾ ਕਰੋ ਉਸ ਦਾਦੀ ਦੀ ਹਾਲਤ, ਜਿਸ ਦੇ ਨਾਲ ਦੋ ਮਾਸੂਮ ਬੱਚੇ ਸਨ, ਨਾ ਸਿਰ ਤੇ ਛੱਤ, ਨਾ ਖਾਣ ਲਈ ਕੁਝ, ਅਤੇ ਹਰ ਪਾਸੇ ਦੁਸ਼ਮਣ ਦਾ ਡਰ। ਇਸੇ ਭਟਕਣ ਦੌਰਾਨ ਉਹਨਾਂ ਨੂੰ ਗੰਗੂ ਬ੍ਰਾਹਮਣ ਮਿਲਿਆ। ਗੰਗੂ ਕਿਸੇ ਸਮੇਂ ਗੁਰੂ ਘਰ ਦਾ ਰਸੋਈਆ ਰਿਹਾ ਸੀ। ਉਸਨੇ ਮਾਤਾ ਜੀ ਨੂੰ ਪਛਾਣ ਲਿਆ। ਉਸਨੇ ਹਮਦਰਦੀ ਦਿਖਾਈ ਅਤੇ ਕਿਹਾ, "ਮਾਤਾ ਜੀ, ਸਮਾਂ ਬਹੁਤ ਖਰਾਬ ਹੈ। ਤੁਸੀਂ ਮੇਰੇ ਨਾਲ ਮੇਰੇ ਪਿੰਡ ਖੇੜੀ ਚੱਲੋ, ਉੱਥੇ ਤੁਸੀਂ ਸੁਰੱਖਿਅਤ ਰਹੋਗੇ।" ਭਰੋਸੇ ਦੀ ਡੋਰ ਫੜ ਕੇ ਮਾਤਾ ਗੁਜਰੀ ਜੀ ਗੰਗੂ ਦੇ ਨਾਲ ਤੁਰ ਪਏ। ਉਹ ਨਹੀਂ ਜਾਣਦੇ ਸਨ ਕਿ ਜਿਸ ਨੂੰ ਉਹ ਸਹਾਰਾ ਸਮਝ ਰਹੇ ਹਨ, ਉਸ ਦੇ ਮਨ ਵਿੱਚ ਲਾਲਚ ਦੀ ਮੈਲ ਆ ਚੁੱਕੀ ਹੈ। ਮਾਤਾ ਜੀ ਕੋਲ ਕੁਝ ਮੋਹਰਾਂ ਅਤੇ ਗਹਿਣਿਆਂ ਦੀ ਗਠੜੀ ਸੀ, ਜਿਸ ਨੂੰ ਦੇਖ ਕੇ ਗੰਗੂ ਦੀ ਨੀਅਤ ਖਰਾਬ ਹੋ ਗਈ ਸੀ।